ਹੈ। ਔਰ ਜਿਹਨੇ ਸਾਨੂੰ ਰੋਜੀ ਰੋਟੀ ਦਿੱਤੀ, ਜਿਹਦੀ ਬਦੌਲਤ ਸਾਡੇ ਘਰ ਚੱਲਦੇ ਹੁਣ, ਸਾਡਾ ਨਾਮ ਉੱਚਾ ਹੋਵੇ, ਉਸ ਪੁਰਸ਼ ਲਈ ਅਸੀਂ ਦਿਨ ਦੋ ਘੰਟੇ ਵੀ ਨਹੀਂ ਕੱਢ ਸਕਦੇ, ਦਿਹਾੜੀਆਂ ਨਹੀਂ ਛੱਡ ਸਕਦੇ। ਇਸ ਕਰਕੇ ਫਿਰ ਗੁਰਮੁਖ ਸਾਡਾ ਕੋਈ ਨਹੀਂ। ਮੈਂ ਮਿਸਤਰੀ ਸਿੰਘਾਂ ਨੂੰ ਵੀ ਬੇਨਤੀ ਕਰਦਾ, ਸਾਰੇ ਉਹ ਕਿਸੇ ਵੀ ਬਰਾਦਰੀ ਜਾਤ ਵਿੱਚ ਹੁਣ, ਮਾਫ ਕਰਨਾ, ਮੇਰੇ ਕੋਲ ਹੋਰ ਸ਼ਬਦ ਨਹੀਂ ਹੈਗੇ, ਉਹ ਕੋਈ ਜ਼ਿਮੀਂਦਾਰ ਭਰਾ ਹੋਣ, ਸਾਡੇ ਸਾਡੇ ਰਵਿਦਾਸੀਏ ਭਰਾ ਹੋਣ ਔਰ ਕਿਸੇ ਵੀ ਬਰਾਦਰੀ ਵਿੱਚ ਪੈਦਾ ਹੋਏ ਹੋਣ, ਪਰ ਕੰਮ ਉਹ ਮਿਸਤਰੀ ਪਣੇ ਵਾਲਾ ਕਰਦੇ ਹੋਣ ਕਿ ਉਹਨਾਂ ਦਾ ਜਿਹੜਾ ਰੋਲ ਮਾਡਲ ਹੈ, ਰਹਿਨੁਮਾ ਹੈ, ਉਹ ਬਾਬਾ ਵਿਸ਼ਵਕਰਮਾ ਹੈ। ਆਪਣੇ ਪੁਰਖ ਨੂੰ ਯਾਦ ਰੱਖਣਾ ਇਹ ਬਹੁਤ ਜ਼ਰੂਰੀ ਗੱਲ, ਉਹਦੇ ਲਈ ਵੀ ਕੋਈ ਸਮਾਂ ਕੱਢਿਆ ਕਰੋ। ਉਦੋਂ ਬਾਅਦ ਸਾਰਾ ਸਾਲ ਪੈਂਚਰ ਲਾਉਣ ਦੀਆਂ, ਰੰਦੇ ਲਾਉਣ ਦੀਆਂ, ਆ ਪਲਾਸਟਰ ਕਰਨ ਦੀਆਂ, ਉਸ ਮਰਜ਼ੀ ਕਰੀ ਟੁਕੜੀਆਂ ਲਾਉਣ ਦੀਆਂ, ਜੋ ਸਾਡੇ ਕਿੱਤੇ ਨੇ ਕਰਨ ਦੀਆਂ, ਪਰ ਕੱਢ ਲਿਆ ਕਰੋ ਦੋ ਚਾਰ। ਜਿਹੜੇ ਆਏ ਨੇ ਉਹ ਵੀ ਹਾਜ਼ਰੀ ਭਰ ਜਿਓ। ਸੋ ਜਿਨ੍ਹਾਂ ਨੇ ਸਹਿਯੋਗ ਦਿੱਤਾ ਮਾਇਆ ਕਰਕੇ, ਧਨ ਕਰਕੇ, ਤਨ ਮਨ ਧਨ ਕਰਕੇ ਸੇਵਾਵਾਂ ਕੀਤੀਆਂ, ਸਾਰਿਆਂ ਦਾ ਧੰਨਵਾਦ। ਬਾਬਾ ਵਿਸ਼ਵਕਰਮਾ ਜੀ, ਭਾਈ ਲਾਲੋ ਜੀ, ਸਾਰਿਆਂ ਦੇ ਖਜ਼ਾਨੇ ਭਰਪੂਰ ਕਰਨ, ਬਰਕਤਾਂ ਪਾਉਣ, ਚੜ੍ਹਦੀ ਕਲਾ। ਮੇਰੇ ਗ੍ਰੰਥੀ ਵੀਰ ਜੋ ਪਿਆਰ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਜੀ, ਸੋ ਮਹਾਂਪੁਰਖਾਂ ਦੇ ਜਨਮ ਸਥਾਨ ਦੇ ਹੈੱਡ ਗ੍ਰੰਥੀ ਸਾਹਿਬਾਨ ਨੇ, ਜਿਨ੍ਹਾਂ ਦੀ ਕਿਰਪਾ ਮਹਾਂਪੁਰਖਾਂ ਦੀ ਪਹੁੰਚੀ ਹੈ, ਔਰ ਉਹਨਾਂ ਦੀ ਸਾਰੀ ਟੀਮ, ਭਾਈ ਸੰਦੀਪ ਸਿੰਘ ਜੀ ਢਾਈਪੀ ਤੋਂ, ਔਰ ਭਾਈ ਗੁਰਪ੍ਰੀਤ ਸਿੰਘ ਜੀ ਚੀਮਾ ਸਾਹਿਬ ਦੇ ਜੰਪਲ ਨੇ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ, ਸਾਡੇ ਪਿੰਡ ਦੇ ਵੀ ਗੁਆਂਢ ਦੇ ਨੇ, ਚੂਲੜ ਤੋਂ ਭਾਈ ਕ੍ਰਿਸ਼ਨ ਸਿੰਘ ਜੀ। ਗੁਰਮੁਖੋ ਬੜੀ ਕਿਰਪਾ, ਸਾਰੇ ਗੁਰਮੁਖੋ ਦੇ ਰਾਗੀ ਸਿੰਘ ਨੇ, ਕਥਾ ਵਾਚਕ ਨੇ। ਮੈਨੂੰ ਤਾਂ ਇਹ ਪ੍ਰਧਾਨ ਹੋ ਰਹੀ ਆ ਸਾਰੀ ਸਕੂਈ ਮਾਣ ਦੇ ਦਿੰਦੀ ਹੈ, ਔਰ ਤੇ ਗੜ੍ਹ ਹੈ ਗਿਆਨੀਆਂ ਦਾ। ਚੀਮਾ ਸਾਹਿਬ ਦੇ ਵਿੱਚ ਜਿਹੜਾ ਦਸ ਦਿਨ ਲੱਗਦੇ ਗਿਆਨੀ ਬਣ ਕੇ ਨਿਕਲਦਾ, ਐਡੀ ਕਿਰਪਾ ਮਹਾਰਾਜ ਜੀ ਦੀ। ਨਾਮ ਚੱਲਦਾ ਮਹਾਂਪੁਰਖਾਂ ਦਾ। ਪਰ ਬਾਬਾ ਮੱਖਣ ਸਿੰਘ ਜੀ, ਸੋ ਆਪਣੇ ਨਾਨਕਸਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ ਬਾਬੇ ਜਗਤਾਰ ਸਿੰਘ ਹੋਣੀ, ਸਾਰੇ ਪਿਆਰ ਵਾਲੇ, ਮੈਂ ਕਿੰਨਾ ਕਿੰਨਾ ਦੇ ਨਾਮ ਲਵਾਂ, ਸਾਰੀਆਂ ਸਾਰੀਆਂ ਰੱਬੀ ਰੂਹਾਂ, ਵੀਰ ਕਾਕਾ ਜੀ ਹੋਰੀ, ਸੋ ਬਾਬਾ ਗੁਰਵੇਲ ਸਿੰਘ ਹੋਰੀ, ਸਾਰੇ ਧੰਨਤਾ ਦੇ ਯੋਗ ਹੋ। ਮਹਾਰਾਜ ਕਿਰਪਾ ਕਰਨ, ਇਸ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਸਾਰੀਆਂ ਸੰਗਤਾਂ ਧੰਨਵਾਦ, ਜਿੰਨੇ ਵੀ ਮਿਸਤਰੀ ਵੀਰ ਆਇਓ। ਸੋ ਮਹਾਂਪੁਰਖਾਂ ਨੇ ਸਾਰੇ ਧਰਮਾਂ ਦੇ ਧਾਰਮਿਕ ਹਸਤੀਆਂ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਵੀ ਪਹੁੰਚੇ, ਹਾਜ਼ਰੀਆਂ ਭਰ ਰਹੇ, ਸਾਰਿਆਂ ਦਾ ਧੰਨਵਾਦ। ਗੁਰੂ ਕਿਰਪਾ ਕਰੇ। ਸਾਡੇ ਲਾਲਾ ਜੀ, ਸੇਠ ਜੀ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਆੜ੍ਹਤੀ ਨੇ ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਔਰ ਮੇਰੀਆਂ ਸਤਿਕਾਰਯੋਗ ਬੀਬੀਆਂ ਭੈਣਾਂ, ਇਹ ਨਾ ਕਹਿੰਦੇ ਸਾਨੂੰ ਤੇ ਤਿੰਨ ਦਿਨ ਹੋ ਗਏ ਰੋਟੀਆਂ ਪਕਾਉਂਦੇ, ਬਾਬਾ ਸਾਡਾ ਰੋਜ਼ ਨਹੀਂ ਲੈਂਦਾ। ਬੋਲੋ ਸਤਨਾਮ। ਬੀਬੀਓ, ਤੁਹਾਡਾ ਵੀ ਧੰਨਵਾਦ। ਤੁਹਾਡੀਆਂ ਵੱਡੀਆਂ ਸੇਵਾਵਾਂ ਨੇ, ਤੁਹਾਡੇ ਤੇ ਬਹੁਤ ਕਿਰਪਾ ਹੈ। ਇਸੇ ਤਰ੍ਹਾਂ ਆਨੰਦ ਮਾਣਦੇ ਰਹੋ, ਸੇਵਾਵਾਂ ਕਰਿਆ ਕਰੋ, ਜੁੜ ਕੇ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਸੋ ਇਤਿਹਾਸ ਨਾ ਭੁੱਲੋ, ਜਿਹੜੇ ਇਤਿਹਾਸ ਤੋਂ ਸੋ ਐ ਹੁੰਦੇ ਵੀ ਜਿਹੜੇ ਇਤਿਹਾਸ ਭੁੱਲ ਜਾਂਦੇ ਉਹ ਦੁਨੀਆ ਤੋਂ ਮਿਟ ਜਾਂਦੇ, ਬਣਦੇ ਕਦੇ ਇਤਿਹਾਸ ਨਹੀਂ। ਇਸ ਗੱਲੋਂ ਕਿ ਅਸਾਂ ਰਾਜਿਆਂ ਦੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੀ ਕਿਹੜੀ ਕੌਮ ਨੇ ਕਿੰਨੇ ਮੁਨਸੀ। ਗੁਰੂ ਕਿਰਪਾ ਕਰੇ, ਮਹਾਰਾਜ ਮੇਰੇ ਰਹਿਮਤ ਵਰਤਾਉਣ।